ਸਤਿ ਸ਼੍ਰੀ ਅਕਾਲ, Dainik Savera ਟੀਵੀ ਦੇਖ ਰਹੇ ਹੋ। ਇਸ ਵਕਤ ਮੌਜੂਦ ਹੈਗੇ ਆ ਅਬੋਹਰ ਦੇ ਨਗਰ ਥਾਣਾ ਦੋ ਦੇ ਵਿੱਚ, ਕਿਉਂਕਿ ਅਬੋਹਰ ਦੇ ਸੂਰਜ ਨਗਰੀ ਵਿੱਚ ਬੀਤੀ ਰਾਤ ਫਾਇਰਿੰਗ ਹੋਣ ਕਰਕੇ ਸਨਸਨੀ ਫੈਲ ਗਈ ਸੀ, ਲੋਕ ਦਹਿਸ਼ਤ ਦੇ ਵਿੱਚ ਆ ਗਏ ਸੀ ਤੇ ਪੁਲਿਸ ਪੂਰੀ ਰਾਤ ਇਸ ਮਾਮਲੇ ਦੇ ਵਿੱਚ ਅ, ਲਗਾਤਾਰ ਟਰੇਸ ਕਰਦੀ ਰਹੀ ਕਿ ਕਿੰਨਾਂ ਨੇ ਫਾਇਰਿੰਗ ਕੀਤੀ ਤੇ ਕਿੰਨੇ ਲੋਕ ਇਸ ਦੇ ਵਿੱਚ ਮੌਜੂਦ ਸੀ। ਨਗਰ ਥਾਣਾ ਦੋ ਦੇ ਮੁਖੀ ਮੈਡਮ ਪ੍ਰਮੀਲਾ ਜੀ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ, ਜਾਣਦੇ ਹਾਂ ਇਸ ਮਾਮਲੇ 'ਚ ਪੁਲਿਸ ਨੇ ਕਾਰਵਾਈ ਕੀ ਕੀਤੀ ਹੈ। ਸਵੇਰਾ ਟੀਵੀ ਲਈ ਅਬੋਹਰ ਤੋਂ ਧਰਮਿੰਦਰ ਦੀ ਰਿਪੋਰਟ। ਮੈਮ, ਅਬੋਹਰ ਦੀ ਸੂਰਜ ਨਗਰੀ ਦੇ ਵਿੱਚ ਕੋਈ ਗੋਲੀ ਚੱਲਣ ਦੀ ਗੱਲਬਾਤ ਸਾਹਮਣੇ ਆਈ ਹੈ ਜੀ, ਕੀ ਕਾਰਵਾਈ ਕੀਤੀ ਗਈ ਹੈ? ਕਿਸੇ ਨੂੰ ਫੜਿਆ ਗਿਆ ਹੈ?
ਹਾਂ ਅਹ ਹਾਂਜੀ, ਉਹਦੇ ਸਬੰਧ 'ਚ ਜਿਹੜਾ ਮੁਕੱਦਮਾ ਨੰਬਰ ਇੱਕ ਸੌ ਸੰਤਾਲੀ ਬਟਾ ਪੱਚੀ ਅੰਡਰ ਸੈਕਸ਼ਨ ਦੋ ਸੌ ਤੇਈ ਬੀਐਨਐਸ, ਇੱਕ ਸੌ ਪੱਚੀ ਬੀਐਨਐਸ, ਸਤਾਈ ਚੁਰੰਜਾ ਉਨਾਹਠ, ਜਿਹੜਾ ਕਿ ਆਰਮਜ਼ ਐਕਟ ਦੇ ਤਹਿਤ ਜਿਹੜਾ ਇੱਕ ਵਿਅਕਤੀ ਦੇ ਖਿਲਾਫ ਗਿੰਨੀ ਪੁੱਤਰ ਹਰਪ੍ਰੀਤ ਸਿੰਘ, ਗਲੀ ਨੰਬਰ ਪੰਜ, ਓਲਡ ਸੂਰਜ ਨਗਰੀ ਅਬੋਹਰ, ਉਹਦੇ ਖਿਲਾਫ ਜਿਹੜਾ ਦਰਜ ਰਜਿਸਟਰ ਕੀਤਾ ਗਿਆ।
ਗ੍ਰਿਫਤਾਰੀ ਵੀ ਹੋਈ ਹੈ ਕੋਈ?
ਇਹ ਗ੍ਰਿਫਤਾਰੀ ਅਜੇ ਬਾਕੀ ਹੈ ਇਹਦੇ 'ਚ।
ਠੀਕ ਹੈ, ਕੀ ਕਾਰਨ ਕੀ ਰਿਹਾ, ਕਿੰਨੇ ਫਾਇਰ ਕੀਤੇ ਗਏ ਜੀ?
ਇਹ ਜਦੋਂ ਗ੍ਰਿਫਤਾਰੀ ਹੋਏਗੀ, ਫਿਰ ਅੱਗੇ ਬਾਅਦ 'ਚ ਪਤਾ ਚੱਲੇਗਾ ਇਸ ਦੇ ਬਾਰੇ 'ਚ।
ਰਿਵਾਲਵਰ ਲਾਇਸੈਂਸੀ ਹੈ?
ਹਾਂਜੀ, ਇਹਦਾ ਜਿਹੜਾ ਪਤਾ ਚੱਲੇ, ਜਿਹੜਾ ਆਪਦਾ ਜਿਹੜਾ ਰਿਵੋਲਵਰ ਸੀਗਾ, ਲਾਇਸੈਂਸੀ ਸੀਗਾ। ਇਹਨੇ ਕੋਈ ਸ਼ਰਾਰਤ ਦੇ ਆਧਾਰ ਤੇ ਸ਼ਰਾਰਤੀ ਕੀਤੀ, ਸ਼ਰਾਰਤ ਦੇ ਆਧਾਰ ਤੇ ਇਹਨਾਂ ਜਿਹੜੀ ਕਿ ਫਾਇਰਿੰਗ ਕੀਤੀ।
ਕਿੰਨੇ ਕੁ ਜਣੇ ਸੀ ਮੈਮ ਜੇ ਗੱਲ ਕਰੀਏ?
ਇਹ ਇਹਦੇ ਨਾਲ ਇੱਕ ਬੰਦਾ ਹੋਰ ਸੀਗਾ ਜਿਹਦਾ ਅਜੇ ਨਾਮ ਨਹੀਂ ਪਤਾ ਚੱਲਿਆ।
ਜਿਹੜੀ ਸੀਸੀਟੀਵੀ ਫੁਟੇਜ ਆਈ ਹੈ, ਉਹਦੇ ਵਿੱਚ ਕਿੰਨੇ ਫਾਇਰ ਜਿਹੜੇ ਹੈ?
ਉਹਦੇ 'ਚ ਚਾਰ ਤੋਂ ਪੰਜ ਫਾਇਰ ਜਿਹੜੇ ਕੀ ਹੈ ਰੌਂਦ ਜਿਹੜੇ ਕਿ ਫਾਇਰ ਕੀਤੇ ਗਏ।
ਕਿਸ ਸਮੇਂ ਦੇ ਵਿੱਚ ਦੌਰਾਨ?
ਇਹ ਰਾਤ ਜਿਹੜੀ ਸਾਢੇ ਬਾਰਾਂ ਦੇ ਕਰੀਬ ਜਿਹੜੀ ਕੀ ਹੈ ਇਹ ਸਾਨੂੰ ਇਨਫੋਰਮੇਸ਼ਨ ਆਈ ਸੀ।
ਹਾਂ, ਉਮੀਦ ਹੈ ਮੈਮ ਕਦ ਤੱਕ ਉਹਨੂੰ ਫੜ ਲਿਆ ਜਾਏਗਾ?
ਹਾਂਜੀ, ਜਲਦੀ ਜਿਹੜੀ ਕਿ ਦੋਸ਼ੀਆਂ ਦੀ ਗ੍ਰਿਫਤਾਰੀ ਕੀਤੀ ਜਾਏਗੀ।
ਸਤਿ ਸ਼੍ਰੀ ਅਕਾਲ, Dainik Savera ਟੀਵੀ ਦੇਖ ਰਹੇ ਹੋ। ਇਸ ਵਕਤ ਮੌਜੂਦ ਹੈਗੇ ਆ ਅਬੋਹਰ ਦੇ ਨਗਰ ਥਾਣਾ ਦੋ ਦੇ ਵਿੱਚ, ਕਿਉਂਕਿ ਅਬੋਹਰ ਦੇ ਸੂਰਜ ਨਗਰੀ ਵਿੱਚ ਬੀਤੀ ਰਾਤ ਫਾਇਰਿੰਗ ਹੋਣ ਕਰਕੇ ਸਨਸਨੀ ਫੈਲ ਗਈ ਸੀ, ਲੋਕ ਦਹਿਸ਼ਤ ਦੇ ਵਿੱਚ ਆ ਗਏ ਸੀ ਤੇ ਪੁਲਿਸ ਪੂਰੀ ਰਾਤ ਇਸ ਮਾਮਲੇ ਦੇ ਵਿੱਚ ਅ, ਲਗਾਤਾਰ ਟਰੇਸ ਕਰਦੀ ਰਹੀ ਕਿ ਕਿੰਨਾਂ ਨੇ ਫਾਇਰਿੰਗ ਕੀਤੀ ਤੇ ਕਿੰਨੇ ਲੋਕ ਇਸ ਦੇ ਵਿੱਚ ਮੌਜੂਦ ਸੀ। ਨਗਰ ਥਾਣਾ ਦੋ ਦੇ ਮੁਖੀ ਮੈਡਮ ਪ੍ਰਮੀਲਾ ਜੀ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ, ਜਾਣਦੇ ਹਾਂ ਇਸ ਮਾਮਲੇ 'ਚ ਪੁਲਿਸ ਨੇ ਕਾਰਵਾਈ ਕੀ ਕੀਤੀ ਹੈ। ਸਵੇਰਾ ਟੀਵੀ ਲਈ ਅਬੋਹਰ ਤੋਂ ਧਰਮਿੰਦਰ ਦੀ ਰਿਪੋਰਟ। ਮੈਮ, ਅਬੋਹਰ ਦੀ ਸੂਰਜ ਨਗਰੀ ਦੇ ਵਿੱਚ ਕੋਈ ਗੋਲੀ ਚੱਲਣ ਦੀ ਗੱਲਬਾਤ ਸਾਹਮਣੇ ਆਈ ਹੈ ਜੀ, ਕੀ ਕਾਰਵਾਈ ਕੀਤੀ ਗਈ ਹੈ? ਕਿਸੇ ਨੂੰ ਫੜਿਆ ਗਿਆ ਹੈ?
ਹਾਂ ਅਹ ਹਾਂਜੀ, ਉਹਦੇ ਸਬੰਧ 'ਚ ਜਿਹੜਾ ਮੁਕੱਦਮਾ ਨੰਬਰ ਇੱਕ ਸੌ ਸੰਤਾਲੀ ਬਟਾ ਪੱਚੀ ਅੰਡਰ ਸੈਕਸ਼ਨ ਦੋ ਸੌ ਤੇਈ ਬੀਐਨਐਸ, ਇੱਕ ਸੌ ਪੱਚੀ ਬੀਐਨਐਸ, ਸਤਾਈ ਚੁਰੰਜਾ ਉਨਾਹਠ, ਜਿਹੜਾ ਕਿ ਆਰਮਜ਼ ਐਕਟ ਦੇ ਤਹਿਤ ਜਿਹੜਾ ਇੱਕ ਵਿਅਕਤੀ ਦੇ ਖਿਲਾਫ ਗਿੰਨੀ ਪੁੱਤਰ ਹਰਪ੍ਰੀਤ ਸਿੰਘ, ਗਲੀ ਨੰਬਰ ਪੰਜ, ਓਲਡ ਸੂਰਜ ਨਗਰੀ ਅਬੋਹਰ, ਉਹਦੇ ਖਿਲਾਫ ਜਿਹੜਾ ਦਰਜ ਰਜਿਸਟਰ ਕੀਤਾ ਗਿਆ।
ਗ੍ਰਿਫਤਾਰੀ ਵੀ ਹੋਈ ਹੈ ਕੋਈ?
ਇਹ ਗ੍ਰਿਫਤਾਰੀ ਅਜੇ ਬਾਕੀ ਹੈ ਇਹਦੇ 'ਚ।
ਠੀਕ ਹੈ, ਕੀ ਕਾਰਨ ਕੀ ਰਿਹਾ, ਕਿੰਨੇ ਫਾਇਰ ਕੀਤੇ ਗਏ ਜੀ?
ਇਹ ਜਦੋਂ ਗ੍ਰਿਫਤਾਰੀ ਹੋਏਗੀ, ਫਿਰ ਅੱਗੇ ਬਾਅਦ 'ਚ ਪਤਾ ਚੱਲੇਗਾ ਇਸ ਦੇ ਬਾਰੇ 'ਚ।
ਰਿਵਾਲਵਰ ਲਾਇਸੈਂਸੀ ਹੈ?
ਹਾਂਜੀ, ਇਹਦਾ ਜਿਹੜਾ ਪਤਾ ਚੱਲੇ, ਜਿਹੜਾ ਆਪਦਾ ਜਿਹੜਾ ਰਿਵੋਲਵਰ ਸੀਗਾ, ਲਾਇਸੈਂਸੀ ਸੀਗਾ। ਇਹਨੇ ਕੋਈ ਸ਼ਰਾਰਤ ਦੇ ਆਧਾਰ ਤੇ ਸ਼ਰਾਰਤੀ ਕੀਤੀ, ਸ਼ਰਾਰਤ ਦੇ ਆਧਾਰ ਤੇ ਇਹਨਾਂ ਜਿਹੜੀ ਕਿ ਫਾਇਰਿੰਗ ਕੀਤੀ।
ਕਿੰਨੇ ਕੁ ਜਣੇ ਸੀ ਮੈਮ ਜੇ ਗੱਲ ਕਰੀਏ?
ਇਹ ਇਹਦੇ ਨਾਲ ਇੱਕ ਬੰਦਾ ਹੋਰ ਸੀਗਾ ਜਿਹਦਾ ਅਜੇ ਨਾਮ ਨਹੀਂ ਪਤਾ ਚੱਲਿਆ।
ਜਿਹੜੀ ਸੀਸੀਟੀਵੀ ਫੁਟੇਜ ਆਈ ਹੈ, ਉਹਦੇ ਵਿੱਚ ਕਿੰਨੇ ਫਾਇਰ ਜਿਹੜੇ ਆ?
ਉਹਦੇ 'ਚ ਚਾਰ ਤੋਂ ਪੰਜ ਫਾਇਰ ਜਿਹੜੇ ਕੀ ਹੈ ਰੌਂਦ ਜਿਹੜੇ ਕਿ ਫਾਇਰ ਕੀਤੇ ਗਏ।
ਕਿਸ ਸਮੇਂ ਦੇ ਵਿੱਚ ਦੌਰਾਨ?
ਇਹ ਰਾਤ ਜਿਹੜੀ ਸਾਢੇ ਬਾਰਾਂ ਦੇ ਕਰੀਬ ਜਿਹੜੀ ਕੀ ਹੈ ਇਹ ਸਾਨੂੰ ਇਨਫੋਰਮੇਸ਼ਨ ਆਈ ਸੀ।
ਹਾਂ, ਉਮੀਦ ਹੈ ਮੈਮ ਕਦ ਤੱਕ ਉਹਨੂੰ ਫੜ ਲਿਆ ਜਾਏਗਾ?
ਹਾਂਜੀ, ਜਲਦੀ ਜਿਹੜੀ ਕਿ ਦੋਸ਼ੀਆਂ ਦੀ ਗ੍ਰਿਫਤਾਰੀ ਕੀਤੀ ਜਾਏਗੀ।
ਸਤਿ ਸ਼੍ਰੀ ਅਕਾਲ, Dainik Savera ਟੀਵੀ ਦੇਖ ਰਹੇ ਹੋ। ਇਸ ਵਕਤ ਮੌਜੂਦ ਹੈਗੇ ਆ Abohar ਦੇ ਨਗਰ ਥਾਣਾ ਦੋ ਦੇ ਵਿੱਚ, ਕਿਉਂਕਿ Abohar ਦੇ ਸੂਰਜ ਨਗਰੀ ਵਿੱਚ ਬੀਤੀ ਰਾਤ ਫਾਇਰਿੰਗ ਹੋਣ ਕਰਕੇ ਸਨਸਨੀ ਫੈਲ ਗਈ ਸੀ, ਲੋਕ ਦਹਿਸ਼ਤ ਦੇ ਵਿੱਚ ਆ ਗਏ ਸੀ ਤੇ ਪੁਲਿਸ ਪੂਰੀ ਰਾਤ ਇਸ ਮਾਮਲੇ ਦੇ ਵਿੱਚ ਅ, ਲਗਾਤਾਰ ਟਰੇਸ ਕਰਦੀ ਰਹੀ ਕਿ ਕਿੰਨਾਂ ਨੇ ਫਾਇਰਿੰਗ ਕੀਤੀ ਤੇ ਕਿੰਨੇ ਲੋਕ ਇਸ ਦੇ ਵਿੱਚ ਮੌਜੂਦ ਸੀ। ਨਗਰ ਥਾਣਾ ਦੋ ਦੇ ਮੁਖੀ ਮੈਡਮ ਪਰਮੀਲਾ ਜੀ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ, ਜਾਣਦੇ ਹਾਂ ਇਸ ਮਾਮਲੇ 'ਚ ਪੁਲਿਸ ਨੇ ਕਾਰਵਾਈ ਕੀ ਕੀਤੀ ਹੈ। ਸਵੇਰਾ ਟੀਵੀ ਲਈ Abohar ਤੋਂ ਧਰਮਿੰਦਰ ਦੀ ਰਿਪੋਰਟ।
ਮੈਮ, Abohar ਦੀ ਸੂਰਜ ਨਗਰੀ ਦੇ ਵਿੱਚ ਕੋਈ ਗੋਲੀ ਚੱਲਣ ਦੀ ਗੱਲਬਾਤ ਸਾਹਮਣੇ ਆਈ ਹੈ ਜੀ, ਕੀ ਕਾਰਵਾਈ ਕੀਤੀ ਗਈ ਹੈ? ਕਿਸੇ ਨੂੰ ਫੜਿਆ ਗਿਆ ਜੀ?
ਹਾਂ ਅਹ ਹਾਂਜੀ, ਉਹਦੇ ਸਬੰਧ 'ਚ ਜਿਹੜਾ ਮੁਕੱਦਮਾ ਨੰਬਰ ਇੱਕ ਸੌ ਸੰਤਾਲੀ ਬਟਾ ਪੱਚੀ ਅੰਡਰ ਸੈਕਸ਼ਨ ਦੋ ਸੌ ਤੇਈ ਬੀ ਐਨ ਐਸ, ਇੱਕ ਸੌ ਪੱਚੀ ਬੀ ਐਨ ਐਸ, ਸਤਾਈ ਚੁਰੰਜਾ ਉਨਾਹਠ, ਜਿਹੜਾ ਕਿ ਆਰਮਜ਼ ਐਕਟ ਦੇ ਤਹਿਤ ਜਿਹੜਾ ਇੱਕ ਵਿਅਕਤੀ ਦੇ ਖਿਲਾਫ ਗਿੰਨੀ ਪੁੱਤਰ ਹਰਪ੍ਰੀਤ ਸਿੰਘ, ਗਲੀ ਨੰਬਰ ਪੰਜ, ਓਲਡ ਸੂਰਜ ਨਗਰੀ Abohar, ਉਹਦੇ ਖਿਲਾਫ ਜਿਹੜਾ ਦਰਜ ਰਜਿਸਟਰ ਕੀਤਾ ਗਿਆ।
ਗ੍ਰਿਫਤਾਰੀ ਵੀ ਹੋਈ ਹੈ ਕੋਈ?
ਇਹ ਗ੍ਰਿਫਤਾਰੀ ਅਜੇ ਬਾਕੀ ਹੈ ਇਹਦੇ 'ਚ।
ਠੀਕ ਹੈ, ਕੀ ਕਾਰਨ ਕੀ ਰਿਹਾ, ਕਿੰਨੇ ਫਾਇਰ ਕੀਤੇ ਗਏ ਜੀ?
ਇਹ ਜਦੋਂ ਗ੍ਰਿਫਤਾਰੀ ਹੋਏਗੀ ਫਿਰ ਅੱਗੇ ਬਾਅਦ 'ਚ ਪਤਾ ਚੱਲੇਗਾ ਇਸ ਦੇ ਬਾਰੇ 'ਚ।
ਰਿਵਾਲਵਰ ਲਾਇਸੈਂਸੀ ਹੈ ਜੀ?
ਹਾਂਜੀ, ਇਹਦਾ ਜਿਹੜਾ ਪਤਾ ਚੱਲੇ ਜਿਹੜਾ ਆਪਦਾ ਜਿਹੜਾ ਰਿਵੋਲਵਰ ਸੀਗਾ ਲਾਇਸੈਂਸੀ ਸੀਗਾ, ਇਹਨੇ ਕੋਈ ਸ਼ਰਾਰਤ ਦੇ ਆਧਾਰ ਤੇ ਸ਼ਰਾਰਤੀ ਕੀਤੀ, ਸ਼ਰਾਰਤ ਦੇ ਆਧਾਰ ਤੇ ਇਹਨੇ ਜਿਹੜੀ ਕਿ ਫਾਇਰਿੰਗ ਕੀਤੀ।
ਕਿੰਨੇ ਕੁ ਜਣੇ ਸੀ ਮੈਮ ਜੇ ਗੱਲ ਕਰੀਏ?
ਇਹ ਇਹਦੇ ਨਾਲ ਇੱਕ ਬੰਦਾ ਹੋਰ ਸੀਗਾ ਜਿਹਦਾ ਅਜੇ ਨਾਮ ਨਹੀਂ ਪਤਾ ਚੱਲਿਆ।
ਜਿਹੜੀ ਸੀਸੀਟੀਵੀ ਫੁਟੇਜ ਆਈ ਹੈ, ਉਹਦੇ ਵਿੱਚ ਕਿੰਨੇ ਫਾਇਰ ਜਿਹੜੇ ਆ?
ਉਹਦੇ 'ਚ ਚਾਰ ਤੋਂ ਪੰਜ ਫਾਇਰ ਜਿਹੜੇ ਕੀ ਹੈ ਰੌਂਦ ਜਿਹੜੇ ਕਿ ਫਾਇਰ ਕੀਤੇ ਗਏ।
ਕਿਸ ਸਮੇਂ ਦੇ ਵਿੱਚ ਦੌਰਾਨ?
ਇਹ ਰਾਤ ਜਿਹੜੀ ਸਾਢੇ ਬਾਰਾਂ ਦੇ ਕਰੀਬ ਜਿਹੜੀ ਕੀ ਹੈ ਇਹ ਸਾਨੂੰ ਇਨਫੋਰਮੇਸ਼ਨ ਆਈ ਸੀ।
ਹਾਂ, ਉਮੀਦ ਹੈ ਮੈਮ ਕਦ ਤੱਕ ਉਹਨੂੰ ਫੜ ਲਿਆ ਜਾਏਗਾ?
ਹਾਂਜੀ, ਜਲਦੀ ਜਿਹੜੀ ਕਿ ਦੋਸ਼ੀਆਂ ਦੀ ਗ੍ਰਿਫਤਾਰੀ ਕੀਤੀ ਜਾਏਗੀ।
ਸਤਿ ਸ਼੍ਰੀ ਅਕਾਲ, Dainik Savera ਟੀਵੀ ਦੇਖ ਰਹੇ ਹੋ। ਇਸ ਵਕਤ ਮੌਜੂਦ ਹੈਗੇ ਆ Abohar ਦੇ ਨਗਰ ਥਾਣਾ ਦੋ ਦੇ ਵਿੱਚ, ਕਿਉਂਕਿ Abohar ਦੇ ਸੂਰਜ ਨਗਰੀ ਵਿੱਚ ਬੀਤੀ ਰਾਤ ਫਾਇਰਿੰਗ ਹੋਣ ਕਰਕੇ ਸਨਸਨੀ ਫੈਲ ਗਈ ਸੀ, ਲੋਕ ਦਹਿਸ਼ਤ ਦੇ ਵਿੱਚ ਆ ਗਏ ਸੀ ਤੇ ਪੁਲਿਸ ਪੂਰੀ ਰਾਤ ਇਸ ਮਾਮਲੇ ਦੇ ਵਿੱਚ ਅ, ਲਗਾਤਾਰ ਟਰੇਸ ਕਰਦੀ ਰਹੀ ਕਿ ਕਿੰਨਾਂ ਨੇ ਫਾਇਰਿੰਗ ਕੀਤੀ ਤੇ ਕਿੰਨੇ ਲੋਕ ਇਸ ਦੇ ਵਿੱਚ ਮੌਜੂਦ ਸੀ। ਨਗਰ ਥਾਣਾ ਦੋ ਦੇ ਮੁਖੀ ਮੈਡਮ ਪਰਮੀਲਾ ਜੀ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ, ਜਾਣਦੇ ਹਾਂ ਇਸ ਮਾਮਲੇ 'ਚ ਪੁਲਿਸ ਨੇ ਕਾਰਵਾਈ ਕੀ ਕੀਤੀ ਹੈ। ਸਵੇਰਾ ਟੀਵੀ ਲਈ Abohar ਤੋਂ ਧਰਮਿੰਦਰ ਦੀ ਰਿਪੋਰਟ।
ਮੈਮ, Abohar ਦੀ ਸੂਰਜ ਨਗਰੀ ਦੇ ਵਿੱਚ ਕੋਈ ਗੋਲੀ ਚੱਲਣ ਦੀ ਗੱਲਬਾਤ ਸਾਹਮਣੇ ਆਈ ਹੈ ਜੀ, ਕੀ ਕਾਰਵਾਈ ਕੀਤੀ ਗਈ ਹੈ? ਕਿਸੇ ਨੂੰ ਫੜਿਆ ਗਿਆ ਜੀ?
ਹਾਂ ਅਹ ਹਾਂਜੀ, ਉਹਦੇ ਸਬੰਧ 'ਚ ਜਿਹੜਾ ਮੁਕੱਦਮਾ ਨੰਬਰ ਇੱਕ ਸੌ ਸੰਤਾਲੀ ਬਟਾ ਪੱਚੀ ਅੰਡਰ ਸੈਕਸ਼ਨ ਦੋ ਸੌ ਤੇਈ ਬੀ ਐਨ ਐਸ, ਇੱਕ ਸੌ ਪੱਚੀ ਬੀ ਐਨ ਐਸ, ਸਤਾਈ ਚੁਰੰਜਾ ਉਨਾਹਠ, ਜਿਹੜਾ ਕਿ ਆਰਮਜ਼ ਐਕਟ ਦੇ ਤਹਿਤ ਜਿਹੜਾ ਇੱਕ ਵਿਅਕਤੀ ਦੇ ਖਿਲਾਫ ਗਿੰਨੀ ਪੁੱਤਰ ਹਰਪ੍ਰੀਤ ਸਿੰਘ, ਗਲੀ ਨੰਬਰ ਪੰਜ, ਓਲਡ ਸੂਰਜ ਨਗਰੀ Abohar, ਉਹਦੇ ਖਿਲਾਫ ਜਿਹੜਾ ਦਰਜ ਰਜਿਸਟਰ ਕੀਤਾ ਗਿਆ।
ਗ੍ਰਿਫਤਾਰੀ ਵੀ ਹੋਈ ਹੈ ਕੋਈ?
ਇਹ ਗ੍ਰਿਫਤਾਰੀ ਅਜੇ ਬਾਕੀ ਹੈ ਇਹਦੇ 'ਚ।
ਠੀਕ ਹੈ, ਕੀ ਕਾਰਨ ਕੀ ਰਿਹਾ, ਕਿੰਨੇ ਫਾਇਰ ਕੀਤੇ ਗਏ ਜੀ?
ਇਹ ਜਦੋਂ ਗ੍ਰਿਫਤਾਰੀ ਹੋਏਗੀ, ਫਿਰ ਅੱਗੇ ਬਾਅਦ ਚ ਪਤਾ ਚੱਲੇਗਾ ਇਸ ਦੇ ਬਾਰੇ 'ਚ।
ਰਿਵਾਲਵਰ ਲਾਇਸੈਂਸੀ ਹੈ?
ਹਾਂਜੀ, ਇਹਦਾ ਜਿਹੜਾ ਪਤਾ ਚੱਲੇ, ਜਿਹੜਾ ਆਪਦਾ ਜਿਹੜਾ ਰਿਵੋਲਵਰ ਸੀਗਾ, ਲਾਇਸੈਂਸੀ ਸੀਗਾ। ਇਹਨੇ ਕੋਈ ਸ਼ਰਾਰਤ ਦੇ ਆਧਾਰ ਤੇ ਸ਼ਰਾਰਤੀ ਕੀਤੀ, ਸ਼ਰਾਰਤ ਦੇ ਆਧਾਰ ਤੇ ਇਹਨਾਂ ਜਿਹੜੀ ਕਿ ਫਾਇਰਿੰਗ ਕੀਤੀ।
ਕਿੰਨੇ ਕੁ ਜਣੇ ਸੀ ਮੈਮ ਜੇ ਗੱਲ ਕਰੀਏ?
ਇਹ ਇਹਦੇ ਨਾਲ ਇੱਕ ਬੰਦਾ ਹੋਰ ਸੀਗਾ ਜਿਹਦਾ ਅਜੇ ਨਾਮ ਨਹੀਂ ਪਤਾ ਚੱਲਿਆ।
ਜਿਹੜੀ ਸੀਸੀਟੀਵੀ ਫੁਟੇਜ ਆਈ ਹੈ, ਉਹਦੇ ਵਿੱਚ ਕਿੰਨੇ ਫਾਇਰ ਜਿਹੜੇ ਆ?
ਉਹਦੇ 'ਚ ਚਾਰ ਤੋਂ ਪੰਜ ਫਾਇਰ ਜਿਹੜੇ ਕੀ ਹੈ ਰੌਂਦ ਜਿਹੜੇ ਕਿ ਫਾਇਰ ਕੀਤੇ ਗਏ।
ਕਿਸ ਸਮੇਂ ਦੇ ਵਿੱਚ ਦੌਰਾਨ?
ਇਹ ਰਾਤ ਜਿਹੜੀ ਸਾਢੇ ਬਾਰਾਂ ਦੇ ਕਰੀਬ ਜਿਹੜੀ ਕੀ ਹੈ ਇਹ ਸਾਨੂੰ ਇਨਫੋਰਮੇਸ਼ਨ ਆਈ ਸੀ।
ਹਾਂ, ਉਮੀਦ ਹੈ ਮੈਮ ਕਦ ਤੱਕ ਉਹਨੂੰ ਫੜ ਲਿਆ ਜਾਏਗਾ?
ਹਾਂਜੀ, ਜਲਦੀ ਜਿਹੜੀ ਕਿ ਦੋਸ਼ੀਆਂ ਦੀ ਗ੍ਰਿਫਤਾਰੀ ਕੀਤੀ ਜਾਏਗੀ।
ਸਤਿ ਸ਼੍ਰੀ ਅਕਾਲ, Dainik Savera ਟੀਵੀ ਦੇਖ ਰਹੇ ਹੋ। ਇਸ ਵਕਤ ਮੌਜੂਦ ਹੈਗੇ ਆ ਅਬੋਹਰ ਦੇ ਨਗਰ ਥਾਣਾ ਦੋ ਦੇ ਵਿੱਚ, ਕਿਉਂਕਿ ਅਬੋਹਰ ਦੇ ਸੂਰਜ ਨਗਰੀ ਵਿੱਚ ਬੀਤੀ ਰਾਤ ਫਾਇਰਿੰਗ ਹੋਣ ਕਰਕੇ ਸਨਸਨੀ ਫੈਲ ਗਈ ਸੀ, ਲੋਕ ਦਹਿਸ਼ਤ ਦੇ ਵਿੱਚ ਆ ਗਏ ਸੀ ਤੇ ਪੁਲਿਸ ਪੂਰੀ ਰਾਤ ਇਸ ਮਾਮਲੇ ਦੇ ਵਿੱਚ ਅ, ਲਗਾਤਾਰ ਟਰੇਸ ਕਰਦੀ ਰਹੀ ਕਿ ਕਿੰਨਾਂ ਨੇ ਫਾਇਰਿੰਗ ਕੀਤੀ ਤੇ ਕਿੰਨੇ ਲੋਕ ਇਸ ਦੇ ਵਿੱਚ ਮੌਜੂਦ ਸੀ। ਨਗਰ ਥਾਣਾ ਦੋ ਦੇ ਮੁਖੀ ਮੈਡਮ ਪਰਮੀਲਾ ਜੀ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ, ਜਾਣਦੇ ਹਾਂ ਇਸ ਮਾਮਲੇ 'ਚ ਪੁਲਿਸ ਨੇ ਕਾਰਵਾਈ ਕੀ ਕੀਤੀ ਹੈ। ਸਵੇਰਾ ਟੀਵੀ ਲਈ ਅਬੋਹਰ ਤੋਂ ਧਰਮਿੰਦਰ ਦੀ ਰਿਪੋਰਟ।
ਮੈਮ, ਅਬੋਹਰ ਦੀ ਸੂਰਜ ਨਗਰੀ ਦੇ ਵਿੱਚ ਕੋਈ ਗੋਲੀ ਚੱਲਣ ਦੀ ਗੱਲਬਾਤ ਸਾਹਮਣੇ ਆਈ ਹੈ ਜੀ, ਕੀ ਕਾਰਵਾਈ ਕੀਤੀ ਗਈ ਹੈ? ਕਿਸੇ ਨੂੰ ਫੜਿਆ ਗਿਆ ਹੈ?
ਹਾਂ ਅਹ ਹਾਂਜੀ, ਉਹਦੇ ਸਬੰਧ 'ਚ ਜਿਹੜਾ ਮੁਕੱਦਮਾ ਨੰਬਰ ਇੱਕ ਸੌ ਸੰਤਾਲੀ ਬਟਾ ਪੱਚੀ ਅੰਡਰ ਸੈਕਸ਼ਨ ਦੋ ਸੌ ਤੇਈ ਬੀਐਨਐਸ, ਇੱਕ ਸੌ ਪੱਚੀ ਬੀਐਨਐਸ, ਸਤਾਈ ਚੁਰੰਜਾ ਉਨਾਹਠ, ਜਿਹੜਾ ਕਿ ਆਰਮਜ਼ ਐਕਟ ਦੇ ਤਹਿਤ ਜਿਹੜਾ ਇੱਕ ਵਿਅਕਤੀ ਦੇ ਖਿਲਾਫ, ਗਿੰਨੀ ਪੁੱਤਰ ਹਰਪ੍ਰੀਤ ਸਿੰਘ, ਗਲੀ ਨੰਬਰ ਪੰਜ, ਓਲਡ ਸੂਰਜ ਨਗਰੀ ਅਬੋਹਰ, ਉਹਦੇ ਖਿਲਾਫ ਜਿਹੜਾ ਦਰਜ ਰਜਿਸਟਰ ਕੀਤਾ ਗਿਆ।
ਗ੍ਰਿਫਤਾਰੀ ਵੀ ਹੋਈ ਹੈ ਕੋਈ?
ਇਹ ਗ੍ਰਿਫਤਾਰੀ ਅਜੇ ਬਾਕੀ ਹੈ ਇਹਦੇ 'ਚ।
ਠੀਕ ਹੈ, ਕੀ ਕਾਰਨ ਕੀ ਰਿਹਾ, ਕਿੰਨੇ ਫਾਇਰ ਕੀਤੇ ਗਏ ਜੀ?
ਇਹ ਜਦੋਂ ਗ੍ਰਿਫਤਾਰੀ ਹੋਏਗੀ, ਫਿਰ ਅੱਗੇ ਬਾਅਦ ਚ ਪਤਾ ਚੱਲੇਗਾ ਇਸ ਦੇ ਬਾਰੇ 'ਚ।
ਰਿਵਾਲਵਰ ਲਾਇਸੈਂਸੀ ਹੈ?
ਹਾਂਜੀ, ਇਹਦਾ ਜਿਹੜਾ ਪਤਾ ਚੱਲੇ, ਜਿਹੜਾ ਆਪਦਾ ਜਿਹੜਾ ਰਿਵੋਲਵਰ ਸੀਗਾ, ਲਾਇਸੈਂਸੀ ਸੀਗਾ। ਇਹਨੇ ਕੋਈ ਸ਼ਰਾਰਤ ਦੇ ਆਧਾਰ ਤੇ ਸ਼ਰਾਰਤੀ ਕੀਤੀ, ਸ਼ਰਾਰਤ ਦੇ ਆਧਾਰ ਤੇ ਇਹਨਾਂ ਜਿਹੜੀ ਕਿ ਫਾਇਰਿੰਗ ਕੀਤੀ।
ਕਿੰਨੇ ਕੁ ਜਣੇ ਸੀ ਮੈਮ ਜੇ ਗੱਲ ਕਰੀਏ?
ਇਹ ਇਹਦੇ ਨਾਲ ਇੱਕ ਬੰਦਾ ਹੋਰ ਸੀਗਾ ਜਿਹਦਾ ਅਜੇ ਨਾਮ ਨਹੀਂ ਪਤਾ ਚੱਲਿਆ।
ਜਿਹੜੀ ਸੀਸੀਟੀਵੀ ਫੁਟੇਜ ਆਈ ਹੈ, ਉਹਦੇ ਵਿੱਚ ਕਿੰਨੇ ਫਾਇਰ ਜਿਹੜੇ ਆ?
ਉਹਦੇ 'ਚ ਚਾਰ ਤੋਂ ਪੰਜ ਫਾਇਰ ਜਿਹੜੇ ਕੀ ਹੈ ਰੌਂਦ ਜਿਹੜੇ ਕਿ ਫਾਇਰ ਕੀਤੇ ਗਏ।
ਕਿਸ ਸਮੇਂ ਦੇ ਵਿੱਚ ਦੌਰਾਨ?
ਇਹ ਰਾਤ ਜਿਹੜੀ ਸਾਢੇ ਬਾਰਾਂ ਦੇ ਕਰੀਬ ਜਿਹੜੀ ਕੀ ਹੈ ਇਹ ਸਾਨੂੰ ਇਨਫੋਰਮੇਸ਼ਨ ਆਈ ਸੀ।
ਹਾਂ, ਉਮੀਦ ਹੈ ਮੈਮ ਕਦ ਤੱਕ ਉਹਨੂੰ ਫੜ ਲਿਆ ਜਾਏਗਾ?
ਹਾਂਜੀ, ਜਲਦੀ ਜਿਹੜੀ ਕਿ ਦੋਸ਼ੀਆਂ ਦੀ ਗ੍ਰਿਫਤਾਰੀ ਕੀਤੀ ਜਾਏਗੀ।